ਲੈ ਵੀ ਦੋਸਤੋ, ਆਪਾਂ ਪਹੁੰਚੇ ਹਾਂ ਪੁਰਾਣੀ ਦਿੱਲੀ। ਤੁਹਾਨੂੰ ਦਿਖਾਉਣੇ ਆ ਪੁਰਾਣੀ ਦਿੱਲੀ ਦਾ ਐਡਰੈਸ। ਪੁਰਾਣੀ ਦਿੱਲੀ ਆਪਾਂ ਪਹੁੰਚ ਗਏ, ਟ੍ਰੇਨ ਖੜੀ ਆ ਤੇ ਆਹ ਸੇ ਰੇਲਵੇ ਸਟੇਸ਼ਨ, ਤੇ ਰੇਲਵੇ ਸਟੇਸ਼ਨ ਤੇ ਆਪਾਂ ਪਹੁੰਚ ਗਏ ਆ ਪੁਰਾਣੀ ਦਿੱਲੀ। ਤੇ ਬਹੁਤ ਭੀੜ ਹੁੰਦੀ ਆ ਇੱਥੇ। ਤੇ ਤੁਹਾਨੂੰ ਦਿਖਾਉਣੇ ਆਪਾਂ ਵੀ ਕਿੱਧਰ ਨੂੰ ਇੱਧਰ ਬਾਹਰ ਨਿਕਲਾਂਗੇ ਹੁਣ ਆਪਾਂ। ਤੇ ਆਪਾਂ ਇੱਥੇ ਇੱਕ ਵਾਰੀ ਆਹ ਪੁਲ ਚੜ੍ਹਦੇ ਆ, ਇੱਥੋਂ ਦੀ ਆਪਾਂ ਬਾਹਰ ਨਿਕਲਾਂਗੇ। ਹੈ ਵੀ ਆਪਾਂ ਆਹ ਪੁਲ ਚੜ੍ਹ ਰਹੇ ਹਾਂ ਤੇ ਦੇਖਦੇ ਹਾਂ ਹੁਣ ਆਪਾਂ ਤਾਹਾਂ। ਆਹ ਦੇਖੋ, ਆਪਾਂ ਪੁਲ ਦੇ ਉੱਤੇ ਪਹੁੰਚ ਗਏ ਹਾਂ। ਇੱਧਰ ਵੀ ਭੀੜ ਆ ਆਦੇ ਇੱਧਰੋਂ। ਤੇ ਇੱਧਰ ਟ੍ਰੇਨਾਂ ਦਾ ਦੇਖੋ ਕਿਵੇਂ ਖੜੀਆਂ ਨੇਗੀਆਂ ਟ੍ਰੇਨਾਂ। ਤੇ ਆਪਾਂ ਹੁਣ ਗਾਹਾਂ ਚੱਲਾਂਗੇ। ਇੱਧਰਲੇ ਪਾਸੇ ਵੀ ਮੈਂ ਤੁਹਾਨੂੰ ਦਿਖਾਉਣਾ ਗਾ ਟ੍ਰੇਨਾਂ। ਆਹ ਦੇਖੋ ਟ੍ਰੇਨਾਂ ਕਿਵੇਂ ਖੜੀਆਂ ਨੇਗੀਆਂ। ਤੇ ਗਾਹਾਂ ਤੁਹਾਨੂੰ ਉਤਰਦੇ ਦਿਖਾਉਣੇ ਆਪਾਂ ਵੀ ਕਿਵੇਂ ਉਤਰਦੇ ਆ। ਲਓ ਜੀ, ਇਹ ਪਲੇਟਫਾਰਮ ਨੇ ਇੱਥੇ, ਚੌਦਾਂ ਪਲੇਟਫਾਰਮ ਨੇ ਇੱਥੇ। ਆਪਾਂ ਨੌਵੇਂ ਤੇ ਹੁਣ ਤਕਰੀਬਨ ਪਹੁੰਚਣ ਵਾਲੇ ਆ। ਠੀਕ ਹੈ ਜੀ, ਚੌਦਾਂ ਪਲੇਟਫਾਰਮ। ਆ ਦੇਖੋ ਜੀ, ਆ ਰਿਹਾ ਇੱਥੇ ਹੁਣ ਬਹੁਤ ਭੀੜ ਆ, ਲੋਕ ਆਉਂਦੇ ਜਾਂਦੇ ਨੇ ਇੱਥੇ। ਇਹ ਸੋ ਦਿਖਾਉਣੇ ਆ ਇਹ ਵੀ ਕਿਵੇਂ ਇੱਥੇ ਭੀੜ ਹੁੰਦੀ ਆ ਤੇ ਕਿਵੇਂ ਜਾਣਾ। ਤੁਸੀਂ ਬੜਾ ਬਚ ਕੇ ਰਹਿਣਾ ਦੋਸਤੋ, ਪੂਰਾ ਬਚ ਕੇ ਤੁਸੀਂ ਇੱਥੇ ਆਪਦੇ ਮੋਬਾਇਲ ਵਗੈਰਾ ਰੱਖਣੇ ਆ ਜਾਂ ਤੁਸੀਂ ਕਦੇ ਚੱਲਣਾ। ਤਾਂ ਤੁਹਾਨੂੰ ਦਿਖਾਉਣੇ ਆਪਾਂ ਇੱਧਰ ਇੱਧਰ ਦੀ ਜੇ ਡਾਇਰੈਕਟ ਜਾਣਾ ਤਾਂ ਇੱਧਰ ਦੀ ਆਊਟ ਹੈਗਾ ਹੁੰਦਾ। ਆਪਾਂ ਤੁਹਾਨੂੰ ਬਿਜਲੀ ਵਾਲੀ ਰੇਲ ਥਾਣੀ ਦਿਖਾਵਾਂਗੇ ਤੇ ਬਿਜਲੀ ਵਾਲੀ ਰੇਲ ਥਾਣੀ ਕਿਵੇਂ ਜਾਈਦਾ ਹੁੰਦਾ। ਆਹ ਦੇਖੋ, ਆ ਇੱਧਰ ਚੱਲਦੀ ਆ ਲਿਫਟ, ਲਿਫਟ ਰਾਹੀਂ ਆਪਾਂ ਦਿਖਾਉਣੇ ਆ ਤੁਹਾਨੂੰ।
ਚੱਲ ਜਾਓ ਉਸਤਾਦ।
ਆ ਜਾਓ, ਆ ਜਾਓ। ਆਹ ਲਿਫਟ ਹੈਗਾ, ਆਪਾਂ ਚੜ੍ਹਦੇ ਹਾਂ ਹੁਣ। ਆਹ ਦੇਖੋ, ਆਹ ਦੇ ਆਹ ਚੜ੍ਹ ਗਏ ਐ ਤੇ ਹੁਣ ਆਪਾਂ ਜਾ ਰਹੇ ਹਾਂ ਥੱਲੇ ਨੂੰ ਤੇ ਫਿਰ ਆਪਾਂ ਤਾਹਾਂ ਆਵਾਂਗੇ।
ਲਿਫਟ ਦਿਖਾਈਏ ਜੀ ਆਪਾਂ। ਚੱਲੇ ਜੀ ਥੱਲੇ ਅਸੀਂ ਮੈਂ
ਆਹ ਦੇਖੋ, ਤੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਲਿਫਟ ਰਾਹੀਂ ਜਾਂਦੇ। ਇਹ ਲਿਫਟ ਰਾਹੀਂ ਆਪਾਂ ਜਾਈ ਜਾਂਦੇ ਹਾਂ। ਆਹ ਦੇਖੋ, ਜਾਈ ਜਾਂਦੇ ਹਾਂ ਆਪਾਂ ਲਿਫਟ ਰਾਹੀਂ। ਇਹ ਉਹ ਦੇਖੋ, ਇਹ ਤੁਹਾਨੂੰ ਸਾਰਾ ਦਿਖਾਵਾਂਗੇ ਨਜ਼ਾਰਾ। ਦੇਖੋ, ਆਹ ਦੇ ਇਹ ਐਂ ਹੁੰਦਾ।
ਐਂ ਲੰਘ ਜਾਣਾ। ਆ ਜਾਓ, ਤੁਹਾਨੂੰ ਦਿਖਾਉਣੇ ਆ ਗਾਹਾਂ। ਬਹੁਤ ਵਧੀਆ ਰੇਲਵੇ ਸਟੇਸ਼ਨ ਆ ਇਹ ਬਣਿਆ ਹੋਇਆ। ਇੱਥੇ ਆ ਕੇ ਉਹ ਆਊਟ ਹੋ ਜਾਂਦੇ ਨੇ ਤਕਰੀਬਨ ਸਾਰੇ ਯਾਤਰੀ। ਤਾਂ ਇੱਧਰ ਆ ਗਠੜੀ ਰੱਖਣ ਵਾਸਤੇ ਆ, ਸਮਾਨ ਰੱਖਣ ਵਾਸਤੇ ਇੱਧਰ, ਤੇ ਇੱਧਰਲੇ ਪਾਸੇ ਤੁਸੀਂ ਜੋ ਵੀ ਇੱਥੇ ਸਹਾਇਤਾ ਲੈਣੀ ਆ, ਕੋਈ ਪੁੱਛ ਗਿੱਛ ਕਰਨੀ ਆ, ਉਹ ਕਰ ਸਕਦੇ ਹੋ ਤੇ ਤੁਹਾਨੂੰ ਸਾਰੀ ਤਕਰੀਬਨ ਸੁਵਿਧਾ ਮਿਲੂਗੀ ਇੱਥੇ। ਤਾਂ ਇਹ ਵੇਟਿੰਗ ਹਾਲ ਆ ਗਿਆ, ਤੁਹਾਨੂੰ ਦਿਖਾਉਣੇ ਆ। ਇੱਧਰਲੇ ਪਾਸੇ ਵੇਟਿੰਗ ਹਾਲ ਆ, ਆ ਆ ਆ ਵੇਟਿੰਗ ਹਾਲ ਆ ਇੱਧਰਲੇ ਪਾਸੇ। ਤੇ ਇੱਧਰ ਆਹ ਦੁਕਾਨਾਂ ਨੇਗੀਆਂ, ਆਹ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ, ਤੁਹਾਨੂੰ ਦਿਖਾਉਣੇ ਆ। ਤਾਂ ਦੋਸਤੋ, ਤੁਸੀਂ ਇੱਥੋਂ ਦੀ ਵੀ ਬਾਹਰ ਨਿਕਲ ਸਕਦੇ ਹੋ। ਆ ਵੀ ਬਾਹਰ ਆਉਣ ਜਾਣ ਵਾਸਤੇ ਬਾਹਰ ਦਾ ਰਸਤਾ ਗਾ ਆ ਸਾਰਾ। ਤੇ ਉਹ ਗਾਹਾਂ ਤੁਹਾਨੂੰ ਦਿਖਾ ਕੇ ਦਿਖਾਉਣਾ ਮੈਂ ਵੀ ਕਿਵੇਂ ਆ ਦੇ ਇੱਥੋਂ ਦੀ ਸਮਾਨ ਚੈੱਕ ਹੋ ਕੇ ਆਉਂਦਾ ਇਹ। ਉਹ ਵੀ ਤੁਸੀਂ ਸਮਾਨ ਵਗੈਰਾ ਲੈਣੇ ਹੋ, ਉਧਰੋਂ ਆਉਂਦਾ ਗਾ ਪਾਰਸਲ ਵਗੈਰਾ, ਤਾਂ ਇਸ ਮਸ਼ੀਨ ਰਾਹੀਂ ਚੈੱਕ ਹੋ ਕੇ ਆਊਗਾ। ਇਹ ਆ ਸਿਆ ਮਸ਼ੀਨ ਰਾਹੀਂ ਚੈੱਕ ਹੋ ਹੋ ਆਈ ਜਾਊਗਾ। ਆਜੋ, ਤੁਹਾਨੂੰ ਗਾਹਾਂ ਦਿਖਾਉਣੇ ਆਪਾਂ ਵੀ ਪਲੇਟਫਾਰਮ ਪੁਰਾਣੀ ਦਿੱਲੀ ਹੈ ਇਹ। ਇਹ ਪਲੇਟਫਾਰਮ ਇੱਕ, ਦੋ, ਤਿੰਨ, ਆ ਚਾਰ ਪਲੇਟਫਾਰਮ ਇਹ ਇਕੱਠੀ ਤਕਰੀਬਨ ਆ। ਬਹੁਤ ਸੋਹਣਾ ਬਣਿਆ ਹੋਇਆ ਨਜ਼ਾਰਾ ਦੇ ਅੰਦਰ ਅੰਦਰ ਬੈਠਣ ਵਾਸਤੇ ਆਹ ਤਾਂ ਇੱਧਰ ਵੀ ਬੈਠਣ ਵਾਸਤੇ ਆ ਦੇ ਦਿਖਾਉਣਾ ਤੈਨੂੰ। ਆ ਤੇ ਇਧਰਲੇ ਪਾਸੇ ਆ ਟ੍ਰੇਨ ਖੜੀ ਆ, ਇੰਜਨ ਖੜਾ ਗਾ, ਹੁਣ ਇਹ ਜੋੜ ਦੇਣਗੇ ਨਾਲ। ਤਾਂ ਤੁਹਾਨੂੰ ਦਿਖਾਉਣੇ ਆ ਇੱਥੇ ਵੀ ਇਹ ਪੂਰਾ ਵਧੀਆ ਬਣਿਆ ਹੋਇਆ ਪਲੇਟਫਾਰਮ। ਆਹ ਦਿਖਾਉਣੇ ਆ ਤੁਹਾਨੂੰ, ਇੱਥੇ ਆ ਕੇ ਖੜ ਜਾਂਦੀ ਆ ਮੈਟਰੋ, ਇੱਕ ਇੱਥੋਂ ਚੱਲਦੀ ਆ ਸੀੜੀ ਵਾਲੀ। ਆਪਾਂ ਪਹਿਲਾਂ ਉਤਰੇ ਸੀ, ਹੁਣ ਤੁਹਾਨੂੰ ਦਿਖਾਉਣ ਦੇ ਮਾਰੇ ਆਪਾਂ ਹੁਣ ਆਪਾਂ ਲਿਫਟ ਰਾਹੀਂ ਤਾਹਾਂ ਚੱਲਾਂਗੇ। ਆਹ ਦੇਖ, ਇੱਥੋਂ ਦੀ ਲਿਫਟ ਜਾ ਰਹੀ ਆ। ਆਹ ਤੁਹਾਨੂੰ ਦਿਖਾਉਣੇ ਆ ਆਪਾਂ ਹੁਣ। ਇਹ ਆਹ ਲਿਫਟ ਆ ਗਈ ਆ ਤੇ ਆ ਚੜ ਰਹੀ ਆ, ਇਹ ਅਸੀਂ ਚੜਾਂਗੇ। ਚੜ ਗਿਆ ਤੇ ਇੱਥੋਂ ਦੀ ਲਿਫਟ ਐ ਹੋ ਕੇ ਆ ਐ ਹੋ ਜੂ ਤੇ ਉਹ ਤਾਹਾਂ ਜਾਣਾ ਆਪਾਂ, ਬਹੁਤ ਦੂਰ ਤੱਕ ਜਾਵਾਂਗੇ ਤੇ ਤੁਹਾਨੂੰ ਦਿਖਾਉਣੇ ਆ ਵੀ ਆਹ ਦੇਖੋ ਕਿਵੇਂ ਆਪਾਂ ਲਿਫਟ ਰਾਹੀਂ ਤਾਹਾਂ। ਫਿਰ ਆਪਾਂ ਸਟੇਸ਼ਨ ਤੋਂ ਬਾਹਰ ਨਿਕਲਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਆਪਾਂ ਸਟੇਸ਼ਨ ਤੋਂ ਬਾਹਰ ਨਿਕਲਦੇ ਵੀ ਤੁਹਾਨੂੰ ਦਿਖਾਉਣੇ ਆ। ਐ ਹੋਈ ਲੈ ਵੀ ਇੱਥੋਂ ਦੀ ਆਪਾਂ ਚਾਂਦਨੀ ਚੌਂਕ ਨੂੰ ਬਾਹਰ ਹੋਣਾ ਹੁਣ ਇੱਥੋਂ ਦੀ। ਆਹ ਪੌੜੀਆਂ ਨੇ ਚਾਂਦਨੀ ਚੌਂਕ, ਠੀਕ ਆ ਨਾ? ਇੱਥੋਂ ਦੀ ਆਪਾਂ ਬਾਹਰ ਹੋਵਾਂਗੇ ਹੁਣ। ਲੈ ਵੀ ਇੱਥੇ ਆਪਾਂ ਹੁਣ ਸਟੇਸ਼ਨ ਦੇ ਬਾਹਰ ਆ ਗਏ, ਤੁਹਾਨੂੰ ਦਿਖਾਉਣੇ ਆ। ਇੱਥੋਂ ਕੋਈ ਟੈਕਸੀ ਵਗੈਰਾ ਕਰਾਉਣੀ ਆ, ਇੱਧਰ ਆਟੋ ਖੜੇ ਹੁੰਦੇ ਨੇ, ਠੀਕ ਆ ਨਾ? ਤਾਂ ਤੁਹਾਨੂੰ ਦਿਖਾਉਣਾ ਮੈਂ ਬਾਹਰਲਾ ਦ੍ਰਿਸ਼। ਆ ਦੇਖੋ, ਇੱਕ ਮਿੰਟ, ਠੀਕ ਹੈ, ਦਿਖਾਉਣਾ ਤੁਹਾਨੂੰ। ਉਹ ਆ ਗਿਆ ਸਟੇਸ਼ਨ, ਬਹੁਤ ਸੋਹਣਾ ਸਟੇਸ਼ਨ ਬਣਿਆ ਹੋਇਆ, ਠੀਕ ਹੈ ਨਾ? ਆ ਦੇਖੋ, ਇਹ ਤੁਹਾਨੂੰ ਸਾਰਾ ਸੀਨ ਅਸੀਂ ਬਾਹਰਲਾ ਦਿਖਾਇਆ, ਤਾਂ ਤੈਨੂੰ ਅਸੀਂ ਅੱਗੇ ਜਾ ਕੇ ਦਿਖਾਵਾਂਗੇ ਬਾਜ਼ਾਰ ਤੇ ਉਹ ਤੋਂ ਬਾਅਦ ਤੁਹਾਨੂੰ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ। ਦੋਸਤੋ, ਜੁੜੇ ਰਹੋ ਸਾਡੇ ਨਾਲ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰਦੇ ਰਹੋ ਨਾਲ ਦੀ ਨਾਲ, ਲਾਈਕ ਕਰੋ, ਕਮੈਂਟ ਲਿਖੋ ਵਿੱਚ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ, ਵਧੀਆ ਲੱਗਿਆ। ਅਸੀਂ ਵੀ ਤੁਹਾਨੂੰ ਆਪਦੇ ਨਾਲ ਸਫ਼ਰ ਕਰਾਵਾਂਗੇ, ਜਿਸ ਤਰ੍ਹਾਂ ਅਸੀਂ ਕੋਈ ਸਫ਼ਰ ਕਰ ਰਹੇ ਹਾਂ, ਇੰਜੋਏ ਕਰ ਰਹੇ ਹਾਂ, ਤੁਹਾਨੂੰ ਵੀ ਕਰਾਵਾਂਗੇ ਨਾਲ ਨਾਲ। ਚੰਗਾ ਵੀ ਦੋਸਤੋ, ਬਾਏ ਬਾਏ।